ਰਾਗ ਸੂਹੀ ਮਹੱਲਾ ਪੰਜਵਾ, ਘਰ ਪੰਜਵਾ, ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪ੍ਰੀਤ ਪ੍ਰੀਤ ਗੁਰੀਆ,
ਗਰੀਬ ਨਵਾਜ ਪੰਜਵੇਂ ਪਾਤਸ਼ਾਹ ਪੰਜਵੇਂ ਘਰ ਸੁਰਤਾਰ ਵਿੱਚ ਪੜਤਾਲ ਛੰਦ ਉਚਾਰਨ ਕਰਦੇ ਹੈ, ਜਿਹਦੇ ਪਾਟਵੇਂ ਤਾਲ ਹੋਣ ਜਾਂ ਤਾਲ ਹੀ ਤਾਲ ਪਵੇ, ਪੜਤਾਲ ਪਰਮੇਸ਼ਰ ਦੀ ਖੋਜ ਜਿਸ ਵਿੱਚ ਹੋਵੇ, ਐਸਾ ਛੰਦ ਉਚਾਰਨ ਕਰਦੇ। ਇੱਕ ਅਦੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਪ੍ਰੀਤ ਪ੍ਰੀਤ ਗੁਰੀਆ।
ਇਹ ਭਾਈ ਪ੍ਰੀਤੀਆਂ ਬਹੁਤ ਹੈ, ਕਿਸੇ ਨੂੰ ਖਾਣ ਦੀ, ਕਿਸੇ ਨੂੰ ਪਹਿਨਣ ਦੀ, ਕਿਸੇ ਨੂੰ ਜੋੜਨ ਦੀ। ਇਹਨਾਂ ਸਾਰੀਆਂ ਪ੍ਰੀਤੀਆਂ ਵਿੱਚੋਂ ਪ੍ਰੀਤੀ ਗੁਰੀਆ ਵੱਡੀ ਕਿਹੜੀ ਹੈ ਭਾਰੀ? ਇਹ ਗੁਰੂ ਪੂਜਨੀਕ ਵਾਲੀ ਪ੍ਰੀਤੀ, ਵਾਹਿਗੁਰੂ ਦੀ ਪ੍ਰਾਪਤੀ ਵਾਲੀ, ਜਿਹੜੀ ਮੋਹਨ ਸਾਰਿਆਂ ਦੇ ਮਨਾਂ ਨੂੰ ਮੋਹਿਤ ਕਰਨ ਵਾਲਾ ਜੋ ਲਾਲਨ ਪਿਆਰਾ ਹੈ ਪਰਮੇਸ਼ਰ, ਜਿਹੜੀ ਪ੍ਰੀਤੀਆਂ ਵਿੱਚੋਂ ਉਸ ਦੀ ਪ੍ਰੀਤੀ ਕਰਨੀ, ਇਹ ਗੁਰੀਆ ਵੱਡੀ ਹੈ।
ਮੋਹਨ ਲਾਲਨਾ,
ਇਹ ਪੂਜਨੀਕ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਪ੍ਰੀਤੀ ਹੈ।
ਮੋਹਨ ਲਾਲਨਾ।
ਮੋਹਨ ਜੋ ਪਰਮੇਸ਼ਰ ਹੈ ਲਾਲਨਾ ਪਿਆਰਾ, ਉਸ ਦੀ ਪ੍ਰੀਤੀ ਸਾਰੀਆਂ ਪ੍ਰੀਤੀਆਂ ਚੋਂ ਭਾਰੀ ਹੈ, ਵੱਡੀ ਹੈ।
ਜਪ ਮਨ ਗੋਬਿੰਦ ਏਕੈ,
ਹੇ ਮੇਰੇ ਮਨਾ, ਇੱਕ ਗੋਬਿੰਦ ਪਰਮੇਸ਼ਰ ਦਾ ਹੀ ਜਾਪ ਕਰਿਆ ਕਰ ਹਰ ਵਕਤ।
ਅਵਰ ਨਹੀਂ ਕੋ ਲੇਖੈ।
ਹੋਰ ਜਿਹੜੇ ਪਦਾਰਥਾਂ 'ਚ ਫਸਿਆ ਹੋਇਆ ਪ੍ਰੇਮ ਕਰਦਾ, ਉਹ ਕਿਸੇ ਲੇਖੇ 'ਚ ਨਹੀਂ, ਪ੍ਰਵਾਨਗੀ 'ਚ ਨਹੀਂ ਹੋਣਗੇ, ਸਭ ਰਹਿ ਜਾਣਗੇ ਇੱਥੇ ਹੀ।
ਸੰਤ ਲਾਗ ਮਨਹਿ ਛਾੜ,
ਸੰਤਾਂ ਮਹਾਤਮਾ ਵਾਲੀ ਲਗਨ ਲਾ ਲੈ ਪ੍ਰੀਤੀ ਦੀ, ਵਾਹਿਗੁਰੂ ਵਾਲੀ। ਜਿਵੇਂ ਸੰਤ ਮਹਾਰਾਜ ਵੱਲ ਲਾਗ ਚੱਲੇ ਹੋਏ ਆ, ਲਗਾ ਪੋਠਵਾਰ ਦੀ ਬੋਲੀ ਹੈ, ਇਹ ਸੰਤਾਂ ਵਾਲੀ ਪ੍ਰੇਮ ਦੀ ਸਰਧਾ ਦੀ ਲਗਨ ਲਾ ਤੇ ਮਨ ਦੇ ਵਿੱਚੋਂ ਛੱਡ ਦੇ।
ਦੁਬਦਾ ਕੀ ਕੁਰੀਆ।
ਜਿਹੜੀ ਦੁਬਿਧਾ ਦੀ ਕੁਰੀਆ ਨਾਮ ਪਹਾੜੀ ਬੋਲੀ ਡੰਡੀ ਦਾ ਨਾਮ ਹੈ, ਕੁਰੀਏ ਕੁਰੀਏ ਬੈਦਿਆ ਤਲਗਾੜਾ ਮਹਿਰੇਰ। ਇਸੇ ਪ੍ਰਕਾਰ ਦੁਬਿਧਾ ਦੀ ਜਿਹੜੀ ਕੁਰੀਆ ਡੰਡੀ ਪਕੜੀ ਹੋਈ ਹੈ, ਪਗ ਡੰਡੀ, ਇਹਨੂੰ ਛੱਡ ਦੇ।
ਰਹਾਉ
ਇਹ ਕੁਰੀਆ ਕੂੜੀ ਹੈ, ਦੌਲਤ ਜਿਹੜੀ ਹੈ, ਇਹਦੇ 'ਚ ਕਿਉਂ ਲੱਗਾ ਹੋਇਆ ਹੈ?
ਰਹਾਉ ਨਿਰਗੁਣ ਹਰੀਆ,
ਨਿਰਗੁਣ ਜੋ ਤਿੰਨਾਂ ਗੁਣਾਂ ਤੋਂ ਅਤੀਤ ਹਰੀ ਪਰਮੇਸ਼ਰ ਹੈ, ਉਸੇ ਨੇ ਮਾਇਆ ਸਫਲ ਹੋ ਕੇ ਸਰਗੁਣ ਸਰੂਪ ਆਪਦਾ ਧਾਰਿਆ ਹੈ।
ਸਰਗੁਣ ਧਰੀਆ। ਅਨਕ ਕੋਠਰੀਆ,
ਅਨੇਕਾਂ ਕੋਠੜੀਆਂ ਮਹਾਰਾਜ ਨੇ ਬਣਾਈਆਂ 84 ਲੱਖ ਜੂਨ ਦੀਆਂ।
ਭਿੰਨ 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 ਕਰੀਆ।
ਅੰਡ ਜਖਾਣੀ ਭਿੰਨ ਕੀਤੀ ਹੈ, ਜੇਰ ਜਖਾਣੀ ਵੱਖਰੀ ਕੀਤੀ ਹੈ, ਸਿਹਤ ਜਖਾਣੀ ਵੱਖਰੀ ਕੀਤੀ ਹੈ, ਉਤਭੁਜ ਖਾਣੀ ਵੱਖਰੀ ਕੀਤੀ ਹੈ। ਇਹ ਭਿੰਨ ਭਿੰਨ ਵੱਖੋ ਵੱਖ, ਉੱਤਮ ਮੱਧਮ ਕਨਿਸ਼ਟ ਅਧਮ, ਇਹ ਸੁਭਾਅ ਹਨ ਉਹਨਾਂ ਦੇ। ਨੀਚ ਆਦਿਕ ਅਧਮ ਤੋਂ ਅਧਮ ਆਦਿਕ ਇਹ ਬਣਾਉਣਾ ਕੀਤੀਆਂ ਹਨ। ਭਿੰਨ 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 ਕਰੀਆ, ਭਿੰਨ ਕੋਈ ਰਜੋਗੁਣੀ ਕੀਤੇ ਹੈ, ਕੋਈ ਭਿੰਨ ਸਤੋਗੁਣੀ ਕੀਤੇ ਹੈ, ਕੋਈ ਭਿੰਨ ਤਮੋਗੁਣੀ ਕੀਤੇ, ਕੋਈ ਤਿੰਨਾਂ ਗੁਣਾਂ 'ਚ ਮਿਸ਼ਰਤ ਕੀਤੇ ਹਨ। ਇਸ ਪ੍ਰਕਾਰ ਦੀ ਵੱਖੋ ਵੱਖਰੀ ਰਚਨਾ ਕੀਤੀ ਹੈ।
ਵਿੱਚ ਮਨ ਕੋਟ ਵਰੀਆ।
ਇਹਨਾਂ ਦੇ ਵਿੱਚ ਮਨ ਕੋਤਵਾਲ ਥਾਣੇਦਾਰ ਜਿਹੜਾ ਸ਼ਹਿਰ ਦਾ ਹੋਵੇ ਉਹਨੂੰ ਕੋਤਵਾਲ ਕਹੀਦਾ ਹੈ। ਵਿੱਚ ਥਾਣੇਦਾਰ ਬਣਾਇਆ ਹੋਇਆ ਮਨ ਇਹਨਾਂ ਸਰੀਰਾਂ ਦੇ।
ਨਿਜ ਮੰਦਰ ਪ੍ਰਿਆ।
ਪਰਮੇਸ਼ਰ ਜਿਹੜਾ ਆਪਦੇ ਤੁਰੀਆ ਪਦ ਰੂਪੀ ਮੰਦਰ ਵਿੱਚ ਰਹਿੰਦਾ ਹੈ।
ਤਾਹਾ ਆਨੰਦ ਕਰੀਆ।
ਜੇ ਉੱਥੇ ਸਥਿਤ ਹੋਵਾਂਗੇ ਤਾਂ ਉੱਥੇ ਆਨੰਦ ਮਾਣਾਂਗੇ, ਮਗਰੋਂ ਵੀ ਤੁਕਾਂ ਲਾਉਣੀਆਂ ਹਨ।
ਨਹਿ ਮਰੀਆ ਨਹਿ ਜਰੀਆ।
ਫੇਰ ਨਾ ਮਰਨ ਦਾ ਦੁੱਖ ਹੈ, ਨਾ ਜਲਣ ਦਾ ਦੁੱਖ ਹੈ, ਨਾ ਤ੍ਰਿਸ਼ਨਾ ਦੀ ਅੱਗ 'ਚ, ਕਾਲ ਦੀ ਅੱਗ 'ਚ, ਈਰਖਾ ਦੀ ਅੱਗ 'ਚ, ਕ੍ਰੋਧ ਆਦਿ ਦੀ ਅੱਗ, ਕਾਮ ਆਦਿਕਾਂ ਦੀ ਅੱਗ ਜਲਾਂਗੇ ਤੇ ਨਾ ਮਰਾਂਗੇ, ਨਾ ਜੜ ਹੋਵਾਂਗੇ, ਜੜ ਅਵਸਥਾ ਨੂੰ ਪ੍ਰਾਪਤ ਹੋਵਾਂਗੇ, ਨਾ ਬਿਰਤੀ ਮੋਹ ਦੇ ਵਿੱਚ ਜੜੀ ਜਾਵੇਗੀ।
Kirtan ਜੁਰੀਆ। Kirtan ਜੁਰੀਆ ਬਹੁ ਬਹੁ ਬਿਧ ਫਿਰੀਆ।
ਜਿੰਨਾ ਚਿਰ ਇਹ ਨਾਨਾ ਤਰ੍ਹਾਂ ਦੀਆਂ ਕਿਰਤਾਂ 'ਚ ਵਾਸ਼ਨਾ ਅਨੁਸਾਰ ਸਕਾਮ ਕਰਮਾਂ ਦੀ ਵਿਧੀ ਨਿਖੇਧ ਆਦਿ ਕਿਰਤ ਕਰਮਾਂ ਦੇ ਜੁੜੀ ਰਹੇਗੀ ਬਿਰਤੀ।
ਬਹੁ ਬਿਧ ਫਿਰੀਆ।
ਇਹ Kirtan ਇੱਥੇ Kirtan ਦਾ ਵਾਚਕ ਨਹੀਂ, ਇਹ ਜੋ ਜੋ ਵਾਸ਼ਨਾ ਅਨੁਸਾਰ ਤਤ ਤਤ ਕਿਰਤਾਂ, ਜੋ ਜੋ ਕਿਰਤਾਂ ਹਨ ਆਦਮੀਆਂ ਦੀਆਂ, ਉਹਦੇ 'ਚ ਬਿਰਤੀ ਵਾਸ਼ਨਾ ਕਰਕੇ ਜਿਨ੍ਹਾਂ ਦੀ ਜੁੜੀ ਹੋਈ ਹੈ, ਉਹ ਬਹੁਤ ਵਿਧੀ ਜੂਨਾਂ 'ਚ ਹੀ ਫਿਰਦੀਆਂ ਰਹਿੰਦੀਆਂ, ਹਰ ਵਕਤ ਭਟਕਦੇ ਰਹਿੰਦੇ ਹਨ।
ਬਹੁ ਬਿਧ ਫਿਰੀਆ। ਪਰ ਕਉ ਹਿਰੀਆ।
ਜਿਹੜੇ ਪਰਾਇਆਂ ਦੇ ਹੱਕ ਨੂੰ ਦੇਖਦੇ ਆ ਚੁਰਾਉਣ ਵਾਸਤੇ ਵੀ ਇਹ ਚੁਰਾ ਲਈਏ ਪਰਾਇਆ, ਬਗਾਨਾ ਰੂਪ, ਬਗਾਨਾ ਪਦਾਰਥ, ਇਹਨੂੰ ਦੇਖਦੇ ਚੁਰਾਉਂਦੇ ਹਨ।
ਬਿਖਨਾ ਘਿਰੀਆ।
ਉਹ ਬਿਖਨਾ ਮਾਇਆ ਦੇ ਘੇਰੇ ਹੋਏ ਹਨ,
ਅਬ ਸਾਧੂ ਸੰਗ ਪਰੀਆ।
ਉਹਨਾਂ ਨੂੰ ਬਿਖ ਬਿਉ ਨਹੀਂ ਘੇਰੇਗੀ ਜਿਹੜੀ ਆਵੇ ਇਸ ਮਨੁੱਖਾ ਜਨਮ ਵਿੱਚ ਸਾਧ ਸੰਗਤ 'ਚ ਪਏ ਹਨ।
ਅਬ ਸਾਧੂ ਸੰਗ ਪਰੀਆ।
ਆਵੇ ਇਸ ਕਾਲ 'ਚ ਮਨੁੱਖਾ ਜਨਮ 'ਚ ਮਹਾਤਮਾ ਦੀ ਸੰਗਤ ਜਿਹੜੇ ਪਏ ਹਨ, ਹਰੀ ਦੇ ਦੁਆਰੇ ਗਿਆਨ ਵਿੱਚ ਖਰੀਆ ਸਥਿਤ ਹੋਏ ਹੈ, ਹਰ ਦੁਆਰਾ ਸੰਗਤ ਵਿੱਚ ਹੀ ਖੜੇ ਹੋਏ ਹੈ, ਖਰੇ ਨਿਕਲੇ ਹੈ, ਖੋਟਾ ਪੁਣਾ ਹੈ ਨਹੀਂ, ਜਿਹਨਾਂ ਚੋਰੀ ਜਾਰੀ ਦਾ ਸੁਭਾਅ ਨਹੀਂ ਹੈ।
ਹਰ ਦੁਆਰੈ ਖਰੀਆ। ਦਰਸ਼ਨ ਕਰੀਆ।
ਉਹ ਹਰੀ ਦੇ ਦੁਆਰੇ ਨਾਮ ਵਿੱਚ ਸਥਿਤ ਹੋ ਕੇ ਪਰਮੇਸ਼ਰ ਦੇ ਦਰਸ਼ਨ ਕਰਦੇ ਹਨ।
ਨਾਨਕ ਗੁਰ ਮਿਰਿਆ।
ਉਹਨਾਂ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਿਲ ਗਏ ਹਨ।
ਬਹੁਰ ਨਾ ਫਿਰੀਆ।
ਫੇਰ ਉਹ 84 ਦੇ ਫੇਰੇ 'ਚ ਨਹੀਂ ਆਉਣਗੇ। ਇਸ ਪ੍ਰਕਾਰ ਹੁਣ ਉੱਥੋਂ ਤੋਂ ਪੜ੍ਹੋ, ਨਿਜ ਮੰਦਰ ਪ੍ਰਿਆ, ਆਪ ਦਾ ਸਰੂਪ ਰੂਪ ਜੋ ਮੰਦਰ ਅਧਿਸ਼ਟਾਨ ਪਈ ਪਤੀ ਦਾ ਹੈ, ਤਾਂ ਉੱਥੇ ਆਨੰਦ ਸਰੂਪ ਨੂੰ ਮਿਲ ਕੇ ਆਨੰਦ ਮਾਣੀਦਾ ਹੈ।
ਤਹ ਆਨੰਦ ਕਰੀਆ। ਨਹਿ ਮਰੀਆ ਨਹਿ ਜਰੀਆ।
ਨਾ ਫੇਰ ਮਰੀਦਾ ਨਾ ਸੜੀਦਾ ਹੈ ਕਿਸੇ ਪ੍ਰਕਾਰ ਤ੍ਰਿਸ਼ਨਾ ਦੀ ਅੱਗ 'ਚ।
Kirtan ਜੁਰੀਆ।
ਇਹ ਹੋ ਗਿਆ।
ਸੂਹੀ ਮਹੱਲਾ ਪੰਜਵਾ। ਰਾਸ ਮੰਡਲ ਕੀਨੋ ਆਖਾਰਾ।
ਇਹ ਜਿਹੜਾ ਸਾਰਾ ਸੰਸਾਰ ਹੈ, ਇਹ ਬੁਰੇ ਭਲੇ ਇਤਿਹਾਸ ਰੂਪੀ ਦੋ ਪਹਿਲਵਾਨਾਂ ਦੀ ਕੁਸ਼ਤੀ ਦਾ ਸਥਾਨ ਹੈ। ਇਹ ਜਿਹੜਾ ਕੁਸ਼ਤੀ ਦਾ ਸਥਾਨ ਅਖਾੜਾ, ਸਾਰਿਆਂ ਦੇ ਅੰਤःਕਰਨ 'ਚ ਰਾਗ ਤੇ ਦ્વੈਖ ਜਿਹੜੇ ਸੁਭਾਅ ਹੈ, ਬੁਰਾ ਭਲਾ ਇਤਿਹਾਸ, ਇਹ ਪਹਿਲਵਾਨ ਕੁਸ਼ਤੀ ਕਰ ਰਹੇ ਹੈ। ਕਦੇ ਬੁਰਾ ਸੁਭਾਅ ਜਿੱਤ ਜਾਂਦਾ ਹੈ, ਕਦੇ ਚੰਗਾ ਸੁਭਾਅ ਦੀ ਫਤਿਹ ਹੁੰਦੀ ਹੈ। ਇਹ ਪਹਿਲਵਾਨਾਂ ਦੀ ਕੁਸ਼ਤੀ ਦੇ ਅਖਾੜੇ ਵਾਲਾ ਜਗ੍ਹਾ ਜੋ ਸੰਸਾਰ ਹੈ, ਇਹ ਇੱਕ ਪਰਮੇਸ਼ਰ ਨੇ ਸਾਰਾ ਸੰਸਾਰ ਰੂਪੀ ਅਖਾੜਾ ਹੈ ਜਿਹੜਾ, ਇਹ ਰਾਸ ਮੰਡਲ ਜਿਵੇਂ ਕ੍ਰਿਸ਼ਨ ਭਗਵਾਨ ਨੇ ਬਿੰਦਰਾਵਨ ਰਾਸ ਮੰਡਲ ਪਾਇਆ ਸੀ, ਇਸੇ ਪ੍ਰਕਾਰ ਸਾਧ ਸੰਗਤ ਜੀ ਜਿੰਨੀ ਸਾਰੀ ਸ੍ਰਿਸ਼ਟੀ ਹੈ ਗੋਪੀਆਂ ਦੀ ਨਿਆਈ ਹੈ, ਚੇਤਨ ਜਿਹੜਾ ਇਹ ਚਕਾਨ ਦੀ ਨਿਆਈ ਹੈ। ਇਹ ਰਾਸ ਦਾ ਮੰਡਲ ਸਮੂਹ ਸੰਸਾਰ ਰਾਸ ਪਾਈ ਹੋਈ ਹੈ। ਐਸਾ ਅਖਾੜਾ ਪਹਿਲਵਾਨਾਂ ਦੀ ਕੁਸ਼ਤੀ ਦਾ ਜਿਵੇਂ ਦੈਂਤ ਆਦਿਕਾਂ ਨੂੰ ਮਾਰਿਆ ਸੀ, ਇਉਂ ਮਹਾਰਾਜ ਸਾਹਿਬ ਜੀ ਇਸ ਵਿੱਚ ਵਿਵੇਕ ਰੂਪੀ ਬਲਭੱਦਰ ਆਦਿਕ ਤੇ ਇਸੇ ਪ੍ਰਕਾਰ ਜਿਹੜੇ ਤਾਮਸੀ ਸੁਭਾਅ ਹਨ ਕਿ ਮੋਹ ਆਦਿਕ ਉਹਨਾਂ ਨੂੰ ਮਾਰਦੇ ਨੇ, ਐਸਾ ਅਖਾੜਾ ਹੈ।
ਸਗਲੋ ਸਾਜ ਰਖਿਓ ਪਾਸਾਰਾ।
ਜਿੰਨਾ ਸਾਰਾ ਸਾਜ ਹੈ ਨਾ ਪਸਾਰੇ ਦਾ ਰੱਖਿਆ, ਇਹ ਰਾਸ ਦਾ ਇੱਕ ਮੰਡਲ ਦਾ ਸਾਰੀ ਚੀਜ਼ ਹੈ, ਸਾਜੋ ਸਮਾਨ ਹੈ।
ਰਹਾਉ। ਬਹੁ ਬਿਧ ਰੂਪ ਰੰਗ ਆਪਾਰਾ।
ਬਹੁਤ ਵਿਧੇ ਜਿਹੜੇ ਰੂਪ ਆਕਾਰ ਬਣਾਏ ਹੈ, ਰੰਗ ਬਣਾਏ ਹੈ, ਆਕਾਰ ਗੋਰੇ, ਮਧਰੇ, ਲੰਮੇ, ਦਰਮਿਆਨੇ, ਇਹ ਸਾਰੇ ਜਿਹੜੇ ਬਣਾਏ ਹਨ।
ਪੇਖੈ ਖੁਸ਼ੀ ਭੋਗਨ ਹੀ ਹਾਰਾ।
ਵੇਖਣ ਵਾਲਾ ਪਰਮੇਸ਼ਰ ਤੇ ਪ੍ਰਸੰਨ ਹੁੰਦਾ ਰਚ ਕੇ ਆਪ, ਤੇ ਭੋਗਣੀ ਵਾਲਾ ਸਾਰਿਆਂ ਦੀ ਸਮਾਪਤੀ ਕਰਨ ਵਾਲਾ ਹੈ, ਅੰਤ ਨੂੰ ਸਾਰਿਆਂ ਦੀ ਪਰਲੋਂ ਕਰਨ ਵਾਲਾ ਹੈ। ਉਹਦੇ ਦਿੱਤੇ ਹੋਏ ਭੋਗ ਜਿਹੜੇ ਹੈ ਮਹਾਰਾਜ ਦਿੰਦਾ ਰਹੇ ਨਾ ਚੁੱਕਾ ਭੋਗ, ਇਹ ਪਦਾਰਥ ਪਰਮੇਸ਼ਰ ਦਿੰਦਾ ਰਹਿੰਦਾ, ਨਹੀਂ ਹਾਰਦਾ ਦਾਤ ਦੇਣ ਵੱਲੋਂ। ਇਹ ਜੀਵ ਭੋਗਣ ਹਾਰੇ ਮਰ ਜਾਂਦੇ ਅੰਤ ਨੂੰ। ਉਹ ਪਰਮੇਸ਼ਰ ਇੱਕ ਰਸ ਹੈ, ਉਹ ਵੇਖਦਾ ਸਾਰਿਆਂ ਨੂੰ ਖੁਸ਼ੀ ਨਾਲ, ਜਿਨ੍ਹਾਂ ਨੇ ਆਪਣੇ ਸੁਭ ਗੁਣਾਂ ਨੂੰ ਮਹਾਰਾਜ ਸਾਹਿਬ ਦੇ ਅੱਗੇ ਸਭ ਰਸ ਮਿੱਠੇ ਮੰਨਿਆ, ਸੁਣਿਆ ਸਲਾਹੁਣੇ, ਉਹਨਾਂ ਦੇ ਇਹਨਾਂ ਗੁਣਾਂ ਦਿੱਤਿਆਂ ਰੂਪੀ ਭੋਜਨ ਨੂੰ ਭੋਗਣ ਹਾਰਾ ਹੈ, ਅੰਗੀਕਾਰ ਕਰਨ ਵਾਲਾ ਸਰਧਾ ਦੇ ਨਾਲ ਦਿੱਤਿਆਂ ਹੋਇਆਂ ਨੂੰ।
ਸਭ ਰਸ ਲੈਤ ਬਸਤ ਨਿਰਾਰਾ।
ਸਾਰਿਆਂ ਰਸਾਂ ਨੂੰ ਲੈਂਦਾ ਹੈ ਤੇ ਫਿਰ ਨਿਆਰਾ ਅਸੰਗ ਹੋ ਕੇ ਵਰਸਦਾ ਵਸਦਾ ਹੈ।
ਬਰਨ ਚਿਹਨ ਨਾਹੀ ਮੁਖ ਨਾ ਮਾਸਾਰਾ।
ਉਹਦਾ ਵਰਨ ਖੱਤਰੀਆਂ ਵਾਲਾ ਅਤੇ ਚਿਹਨ ਖੱਤਰੀ ਬ੍ਰਾਹਮਣ ਸੂਦ ਵੈਸ ਵਰਨ ਨਹੀਂ ਹੈ, ਵਰਨ ਰੰਗ ਨਹੀਂ ਕੋਈ, ਨਾ ਕਾਲਾ ਹੈ ਨਾ ਪੀਲਾ ਹੈ, ਨਾ ਚਿੰਨ੍ਹ ਭਿਰਗੁ ਨੂੰ ਜਿਵੇਂ ਲੱਤ ਮਾਰੀ ਸੀ ਵਿਸ਼ਨੂੰ ਦੇ, ਇਉਂ ਚਿੰਨ੍ਹ ਆਦਿਕ ਵੀ ਨਹੀਂ ਹੈ, ਤੇ ਮੁੱਖ ਆਦਿਕ ਵੀ ਹੈ ਨਹੀਂ। ਬਰਮਾ ਦੇ ਜਿਵੇਂ ਚਾਰ ਮੂੰਹ ਹੈ, ਸ਼ਿਵ ਜੀ ਦੇ ਜਿਵੇਂ ਪੰਜ ਮੂੰਹ ਹੈ, ਅਤੇ ਮਸਾਰਾ ਮਸਰੂ ਦਾੜਾ ਆਦਿਕ ਵੀ ਨਹੀਂ ਹੈ, ਤੇ ਮਾਸ ਆਦਿਕ ਵੀ ਨਹੀਂ ਹੈ। ਇਸੇ ਪ੍ਰਕਾਰ ਸਾਰਾ ਮਾਸ ਦਾ ਸਰੀਰ, ਮਾਸ ਵਾਲਾ ਸਰੀਰ ਆਦਿਕ ਵੀ ਨਹੀਂ ਹੈ, ਸਰੀਰਾਂ ਤੋਂ ਵੀ ਸੁਤੰਤਰ ਹੈ।
ਕਹਿਨ ਨ ਜਾਈ ਖੇਲ ਤੁਹਾਰਾ।
ਹੇ ਪਰਮੇਸ਼ਰ, ਆਪ ਦਾ ਜਿਹੜਾ ਖੇਲ ਕੌਤਕ ਹੈ ਇਹ ਕਥਨ ਨਹੀਂ ਕੀਤਾ ਜਾਂਦਾ, ਬੇਅੰਤ ਹੈ।
ਨਾਨਕ ਰੇਣ ਸੰਤ ਚਰਨਾਰਾ।
ਹੇ ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਮਹਾਰਾਜ ਤੇਰੇ ਜਿਹੜੇ ਸੰਤ ਭਗਤ ਹੈ ਉਹਨਾਂ ਚਰਨਾਂ ਕਮਲਾਂ ਦੀ ਧੂੜ ਪ੍ਰਾਪਤ ਕਰਦੇ ਹਾਂ ਅਸੀਂ।
ਸੂਹੀ ਮਹੱਲਾ ਪੰਜਵਾ। ਤਉ ਮੈਂ ਆਇਆ ਸਰਨੀ ਆਇਆ।
ਹੇ ਸੱਚੇ ਪਾਤਸ਼ਾਹ ਜੀ, ਤਉ ਮੈਂ ਆਇਆ ਸਰਣੀ ਆਇਆ, ਭਰੋਸਾ ਆਇਆ, ਕਿਰਪਾ ਆਇਆ। ਜਦੋਂ ਮਹਾਰਾਜ ਸਾਹਿਬ ਜੀ ਤੁਸੀਂ ਸਾਡੇ ਪੂਰਬਲੇ ਪੁੰਨਾਂ ਦੇ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ, ਭਰੋਸੇ ਕਿਰਪਾ ਆਇਆ, ਕਿਰਪਾ ਚ ਆਏ, ਤਾਂ ਮੈਂ ਸਰਣੀ ਆਇਆ, ਤਾਂ ਮਹਾਰਾਜ ਮੈਂ ਸ਼ਰਨ ਵਿੱਚ ਆ ਗਿਆ ਹਾਂ। ਜਦੋਂ ਆਪ ਦੀ ਸ਼ਰਨ ਵਿੱਚ ਆਇਆ ਹਾਂ ਤਾਂ ਭਰੋਸਾ ਆਇਆ, ਫਿਰ ਸਾਨੂੰ ਭਰੋਸਾ ਆ ਗਿਆ ਕਿ ਤੂੰ ਸਾਨੂੰ ਤਾਰ ਲਵੇਂਗਾ, ਇਹ ਨਿਸ਼ਚਾ ਆ ਗਿਆ। ਤਾਂ ਮੈਂ ਆਇਆ, ਤਾਂ ਮਹਾਰਾਜ ਮਨ ਬਾਣੀ ਸਰੀਰ ਕਰਕੇ ਮੈਂ ਆਇਆ ਹੋਇਆ, ਮਨੁੱਖਾ ਜਨਮ ਧਾਰਿਆ ਸਫਲਾ ਸਮਝਿਆ ਹੈ। ਤੋ ਮੈਂ ਆਇਆ ਸਰਣੀ ਆਇਆ, ਤਾਂ ਮਹਾਰਾਜ ਮੈਂ ਆਇਆ ਸਫਲਾ ਸਮਝਿਆ ਮਨੁੱਖਾ ਜਨਮ, ਜਦੋਂ ਆਪਦੀ ਸ਼ਰਨ ਵਿੱਚ ਆ ਗਿਆ।
ਭਰੋਸੈ ਆਇਆ।
ਜਦੋਂ ਭਰੋਸਾ ਸਾਡੇ ਦਿਲ 'ਚ ਆ ਗਿਆ ਗੁਰਾਂ ਦੁਆਰਾ, ਆਪ ਮਹਾਰਾਜ ਕਿਰਪਾਲਤਾ 'ਚ ਆ ਗਏ, ਨਿਹਾਲ ਕਰਤਾ ਸਾਨੂੰ।
ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ।
ਹੇ ਮਾਲਕ, ਜਿਵੇਂ ਆਪ ਨੂੰ ਭਾਉਂਦਾ ਉਸੇ ਪ੍ਰਕਾਰ ਸਾਡੀ ਰੱਖਿਆ ਕਰੋ ਜੀ।
ਮਾਰਗ ਗੁਰਹਿ ਪਠਾਇਆ।
ਇਹ ਗੁਰੂ ਸਾਹਿਬ ਨੇ ਮਹਾਰਾਜ ਆਪਦੇ ਸਾਧ ਸੰਗਤ ਦੇ ਰਸਤੇ ਵਿੱਚ, ਭਾਵ ਭਗਤੀ ਦੇ ਰਸਤੇ 'ਚ ਸਾਨੂੰ ਭੇਜਣਾ ਕੀਤਾ ਹੈ।
ਰਹਾਉ
ਆ ਬੀਬੀ ਵਿੱਚੇ ਨਿਆਣੇ ਰੋਂਦੇ ਤੁਹਾਡੇ ਟੇਪ 'ਚ ਭਰੇ ਜਾਣਗੇ, ਫਿਰ ਰੋਂਦੇ ਹੀ ਰਿਹਾ ਕਰਨਗੇ ਜਿੰਨਾ ਚਿਰ ਬਣੀ ਰਹੂ ਟੇਪ। ਇਹ ਵੇਖ ਲਓ, ਇਹਨੂੰ ਲੈ ਜਾਓ ਬਾਹਰ ਜੇ ਚੰਗਾ ਚਾਹੁੰਦੇ ਹੋ ਤਾਂ। ਹਾਂਜੀ।
ਰਹਾਉ ਮਹਾ ਦੁੱਤਰ ਮਾਇਆ।
ਮਹਾਦੁੱਤਰ ਮਾਇਆ ਬੜੀ ਕਠਿਨ ਹੈ ਤਰਨੀ ਜਿਹੜੀ ਮਾਇਆ ਹੈ।
ਜਿਉ ਭਾਵੈ ਤਿਉ ਰਾਖੋ ਸੁਆਮੀ।
ਹੇ ਸਰਬ ਕੇ ਸੁਆਮੀ, ਜਿਵੇਂ ਆਪ ਨੂੰ ਭਾਉਂਦਾ ਸਾਡੀ ਰੱਖਿਆ ਕਰੋ ਆਪ।
ਮਾਰਗ ਗੁਰਹਿ ਪਠਾਇਆ।
ਇਹ ਸਤਿਗੁਰੂ ਜੀ ਨੇ ਸਾਨੂੰ ਆਪਦੇ ਭਾਵ ਭਗਤੀ ਦੇ ਮਾਰਗ ਰਸਤੇ 'ਚ ਭੇਜਿਆ ਹੈ, ਆਪਦੀ ਸ਼ਰਨ ਵਿੱਚ।
ਰਹਾਉ ਮਹਾ ਦੁੱਤਰ ਮਾਇਆ।
ਇਹ ਬੜੀ ਕਠਿਨ ਤਰਨੀ ਹੈ ਮਾਇਆ ਸੱਚੇ ਪਾਤਸ਼ਾਹ ਜੀ।
ਜੈਸੇ ਪਵਨ ਝੁਲਾਇਆ।
ਜਿਸ ਪ੍ਰਕਾਰ ਪੌਣ ਦੇ ਨਾਲ ਝੋਲੇ ਨਾਲ ਪੱਤਰ ਖੜਕਦੇ ਹੈ, ਐ ਪਦਾਰਥਾਂ ਰੂਪੀ ਜੀਵ ਜਿਹੜੇ ਹੈ, ਕੋਈ ਬੁਰਾ ਕੋਈ ਭਲਾ, ਇਸ ਪ੍ਰਕਾਰ ਪੱਤਰਾਂ ਦੇ ਖੜਕੇ ਦੀ ਨਹੀਂ ਬੋਲ ਰਹੇ, ਉਸ ਤੋਂ ਨਿੰਦਾ ਰੂਪ ਵਾਕ। ਇਹ ਪਵਨ ਦੇ ਨਾਲ ਝੁਲਾਏ ਜਿਵੇਂ ਬੱਦਲ ਚੱਲਦੇ ਹੈ, ਐ ਮਾਰਾ ਮੋਹ ਰੂਪੀ ਬੱਦਲਾਂ ਕਰਕੇ ਵਾਸ਼ਨਾ ਦੇ ਝੁਲਾਏ ਹੋਏ ਜੀਵਾਂ ਦੇ ਦੇਹਾਂ ਤੁਰੀਆਂ ਫਿਰਦੀਆਂ ਹਨ।
ਸੁਣ ਸੁਣ ਹੀ ਡਰਾਇਆ।
ਸੁਣ ਕਰਕੇ ਜਮਾਂ ਦਾ ਡਰ, ਪਰਲੋਕ ਦਾ ਭੈ, ਸ਼ਾਸਤਰਾਂ ਦੁਆਰਾ ਸੁਣ ਕੇ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੁਣ ਕੇ ਬਹੁਤ ਡਰ ਆਇਆ ਮੇਰੀ ਜਿਗਿਆਸੂ ਦੀ ਬਿਰਤੀ ਨੂੰ।
ਕਰਰੋ ਧਰਮ ਰਾਇਆ।
ਹੇ ਮਹਾਰਾਜ ਸੱਚੇ ਪਾਤਸ਼ਾਹ, ਜਿਵੇਂ ਪੌਣ ਦੇ ਬੋਲੇ ਦੇ ਝੋਲੇ ਹੁੰਦੇ ਐ, ਐ ਪਦਾਰਥਾਂ ਦੀ ਮਹਿਮਾ ਦੁਨੀਆ ਫਸੀ ਪਈ ਹੈ। ਹਾਂਜੀ,
ਸੁਣ ਸੁਣ ਹੀ ਡਰਾਇਆ।
ਸੁਣ ਸੁਣ ਕੇ ਸ਼ਾਸਤਰਾਂ ਦੁਆਰਾ ਸੁਣ ਕੇ ਸਰਧਾ ਵਿਸ਼ਵਾਸ ਨਾਲ ਮੇਰਾ ਜਿਗਿਆਸੂ ਦਾ ਮਨ ਭੈ ਭੀਤ ਹੋ ਗਿਆ।
ਕਰਰੋ ਧਰਮ ਰਾਇਆ।
ਧਰਮਰਾਜ ਦਾ ਬੜਾ ਕਰੜਾ ਸੁਭਾਅ ਹੈ, ਪਾਪੀਆਂ ਦੇ ਤਾਈਂ ਬਹੁਤ ਨਰਕ ਵਿੱਚ ਗੋਤੇ ਲਵਾਉਂਦਾ ਹੈ, ਧਰਮੀਆਂ ਨਾਲ ਮਿੱਠਾ ਬੋਲਦਾ ਹੈ।
ਗ੍ਰਹਿ ਅੰਧ ਕੂਪਾਇਆ।
ਇਹ ਜਿਹੜਾ ਘਰ ਵਾ ਸੰਸਾਰ, ਅੰਧੇ ਖੂਹ ਦੀ ਨਿਆਈ ਹੈ, ਇਹਦੇ 'ਚ ਅਗਿਆਨ ਦਾ ਹਨੇਰਾ ਹੈ।
ਪਾਵਕ ਸਗਰਾਇਆ।
ਇਹ ਸਾਰਾ ਸਮੁੰਦਰ ਸੰਸਾਰ ਅੱਗ ਦਾ ਸਮੁੰਦਰ ਹੈ, ਕਾਲ ਦੀ, ਈਰਖਾ ਦੀ, ਕਾਮ ਕ੍ਰੋਧ ਦੀ ਅੱਗ ਵਿੱਚ ਹੈ ਸਾਰਾ।
ਗਹੀ ਓਟ ਸਾਧਾਇਆ।
ਹੁਣ ਮਹਾਰਾਜ ਸਾਧੂ ਸੰਗਤ ਦੀ ਓਟ ਗੁਰਾਂ ਦੀ ਆਪ ਗ੍ਰਹਿਣ ਕੀਤੀ ਹੈ, ਆ ਕੇ ਪਕੜੀ ਹੈ।
ਨਾਨਕ ਹਰ ਧਿਆਇਆ।
ਹੇ ਹਰੀ ਅਕਾਲ ਪੁਰਖ, ਆਪ ਨੂੰ ਸ੍ਰੀ ਗੁਰੂ ਜੀ ਕਹਿੰਦੇ ਧਿਆਉਣਾ ਕੀਤਾ ਇਕਚਿੱਤ ਹੋ ਕੇ।
ਅਬ ਮੈਂ ਪੂਰਾ ਪਾਇਆ।
ਆਪ ਇਸ ਕਾਲ 'ਚ ਅਸੀਂ ਪੂਰਨ ਆਨੰਦ ਨੂੰ ਪਾ ਲਿਆ, ਇਹ ਪੂਰਨ ਪਰਮੇਸ਼ਰ ਤੇਰੀ ਪ੍ਰਾਪਤੀ ਕਰ ਲਈ ਹੈ, ਐਸੀ ਆਪ ਨੂੰ ਕਿਰਪਾ ਕੀਤੀ ਹੈ।
ਰਾਗ ਸੂਹੀ ਮਹੱਲਾ ਪੰਜਵਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਪਾਸ ਬੇਨੰਤੀਆ।
ਸਤਿਗੁਰੂ ਮਹਾਰਾਜ ਸਾਹਿਬ ਗੁਰੂ ਨਾਨਕ ਸਾਹਿਬ ਜੀ ਦੀ ਮਹਿਮਾ ਕਹਿੰਦੇ ਹੋਏ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਛੇਵੇਂ ਘਰ ਸੁਰਤਾਰ 'ਚ ਇੱਕ ਉਦਾਇਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸਤਿਗੁਰ ਪਾਸ ਬੇਨੰਤੀਆ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੇ ਪਾਸ ਭਾਈ ਹੂੰ ਬੇਨਤੀਆਂ ਜਿਗਿਆਸੂਓ ਗੁਰਸਿੱਖੋ ਮਿਲ ਕੇ ਕਰੀਏ।
ਮਿਲੈ ਨਾਮ ਆਧਾਰਾ।
ਹੇ ਮਹਾਰਾਜ, ਜਿੱਥੇ ਹੋਰ ਸਾਨੂੰ ਪਦਾਰਥ ਦਿੱਤੇ ਹੈ, ਉੱਥੇ ਆਪਦੇ ਅੰਮ੍ਰਿਤ ਨਾਮ ਦਾ ਆਸਰਾ ਸਾਨੂੰ ਮਿਲੇ। ਹਰ ਵਕਤ ਆਪਦੇ ਚੀਤ ਆਵੇ ਤਾਂ ਮਹਾਨੰਦ, ਚੀਤ ਆਵੇ ਤਾਂ ਸਭ ਦੁੱਖ ਭੰਜ, ਨਾਮ ਦਾ ਆਸਰਾ ਸਾਨੂੰ ਮਿਲੇ, ਬਖਸ਼ਿਸ਼ ਕਰੋ।
ਤੁਠਾ ਸੱਚਾ ਪਾਤਸ਼ਾਹੁ।
ਜਦੋਂ ਇਹ ਬੇਨਤੀ ਕੀਤੀ ਮਹਾਰਾਜ ਨੇ ਸੁਣ ਲਈ, ਤੁਠਾ ਪ੍ਰਸੰਨ ਹੋ ਗਿਆ ਸੱਚਾ ਪਾਤਸ਼ਾਹ ਅਕਾਲ ਪੁਰਖ।
ਤਾਪ ਗਿਆ ਸੰਸਾਰਾ।
ਸਾਰੇ ਸੰਸਾਰ ਦੀ ਤਪਸ਼ ਬੱਦਲ ਦੀ ਨਿਆਈ ਹੋ ਕੇ ਗੁਰੂ ਨਾਨਕ ਰੂਪ ਹੋ ਕੇ ਵਰਖਾ ਕੀਤੀ ਨਾਮ ਦੀ। ਸਾਰੇ ਸੰਸਾਰ ਦਾ ਆਦਿ ਵਿਆਧੀ ਉਪਾਧੀ ਰੂਪ ਜਿਹੜਾ ਤਾਪ ਸੀ, ਅਧਿਆਤਮ, ਅਧਿਦੈਵ, ਅਧਭੂਤ ਆਦਿਕ ਸਭ ਤਾਪ ਚਲਿਆ ਗਿਆ ਸੰਸਾਰ ਦਾ।
ਭਗਤਾਂ ਕੀ ਓਟ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ।
ਤੇ ਇਹ ਛਪਣ ਵਿੱਚ ਫਰਕ ਪੈ ਗਿਆ, ਓਟ ਛਪ ਗਿਆ ਦੋਹੀਂ ਥਾਈਂ, ਆ ਬਣਾਇਆ ਤਾਂ ਹੈ ਮਗਰੋਂ ਹੋਈ।
ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ।
ਹੇ ਮਹਾਰਾਜ, ਆਪਦੇ ਜਿਹੜੇ ਭਗਤੀ ਕਰਨ ਵਾਲੇ ਉਹਨਾਂ ਦੀ ਟੇਕ ਆਸਰਾ ਵੀ ਇਸ ਲੋਕ ਦਾ ਤੂੰ ਹੈ।
ਸੰਤਾਂ ਕੀ ਓਟ ਤੂੰ।
ਸੰਤਾਂ ਭਗਤਾਂ ਦੀ ਓਟ ਟੇਕ ਮਹਾਰਾਜ ਤੂੰ ਹੈ। ਸੰਤ ਭਗਤ ਜਿਹੜੇ ਹਰ ਵਕਤ ਭਗਤੀ ਕਰਦੇ ਹੈ, ਸੰਤ ਸਾਸ ਰਾਜ ਜਪਣ ਵਾਲਿਆਂ ਦੀ ਟੇਕ ਓਟ ਆਪ ਹੀ ਹੈ ਲੋਕ ਪਰਲੋਕ ਦੀ।
ਸੱਚਾ ਸਿਰਜਣਹਾਰਾ।
ਮਹਾਰਾਜ ਸੱਚਾ ਤ੍ਰਈ ਕਾਲਵਾਦ ਰੂਪ ਹੈ, ਜਗਤ ਨੂੰ ਰਚਣ ਵਾਲਾ ਵੀ ਤੂੰ ਆਪ ਹੈ।
ਰਹਾਉ। ਸੱਚ ਤੇਰੀ ਸਾਮਗਰੀ,
ਹੇ ਮਹਾਰਾਜ, ਸੱਚੀ ਤੇਰੀ ਭਗਤਾਂ ਦੇ ਤਾਈਂ ਜਿਹੜੀ ਸਰਧਾ, ਖਿਮਾ, ਸ਼ਾਂਤੀ ਆਦਿ ਗੁਣ ਇਹ ਬਖਸ਼ੇ ਹੈ, ਇਹ ਸੱਚੀ ਤੇਰੀ ਬ੍ਰਹਮ ਗਿਆਨ ਦੀ ਪ੍ਰਾਪਤੀ ਵਾਲੀ ਨਵਧਾ ਭਗਤੀ ਰੂਪ ਸਮੱਗਰੀ ਹੈ।
ਸੱਚ ਤੇਰਾ ਦਰਬਾਰਾ,
ਸਾਧ ਸੰਗਤ ਰੂਪੀ ਦਰਬਾਰ ਵੀ ਤੇਰਾ ਸੱਚਾ ਹੈ ਤੇ ਸਰੂਪ ਰੂਪੀ ਦਰਬਾਰ ਵੀ ਆਪ ਦਾ ਸੱਚਾ ਹੈ।
ਸੱਚ ਤੇਰੇ ਖਾਜੀਨਿਆ,
ਸ੍ਰੀ ਹਰਿਮੰਦਰ ਸਾਹਿਬ ਦਰਬਾਰ ਵੀ ਤੇਰਾ ਸੱਚਾ ਹੈ।
ਸੱਚ ਤੇਰੇ ਖਾਜੀਨਿਆ,
ਸੱਚੇ ਮਹਾਰਾਜ, ਤੇਰੇ ਖਜ਼ੀਨਿਆਂ ਖਜ਼ਾਨਚੀ ਹੈ, ਹਿਰਦੇ ਸੰਤਾਂ ਦੇ ਅੰਤঃਕਰਨ ਜਿਹੜੇ ਸੱਚੇ ਨਾਮ ਦੇ ਭੰਡਾਰੇ ਭਰੇ ਹੋਏ ਉਹ ਖਜ਼ਾਨੇ ਹਨ।
ਸੱਚ ਤੇਰਾ ਪਾਸਾਰਾ,
ਅਤੇ ਸੱਚਾ ਮਹਾਰਾਜ ਸਾਧਨਾ ਦਾ ਵਿਰਾਗ ਵੇ ਖੜਸੰਤੀ ਮੋਖ ਸਾਧਕ ਸਰਵਣ ਮੰਨਣ ਧਿਆਸਨ ਆਦਿ ਗੁਣਾਂ ਦਾ ਜਿਹੜਾ ਪਸਾਰਾ ਹੈ, ਇਹ ਵੀ ਸੱਚੇ ਪਾਤਸ਼ਾਹ ਤੇਰਾ ਸੱਚਾ ਹੈ, ਤੇਰੀ ਪ੍ਰਾਪਤੀ ਵਾਲਾ।
ਤੇਰਾ ਰੂਪ ਅਗੰਮ ਹੈ,
ਆਪ ਦਾ ਸਰੂਪ ਮਹਾਰਾਜ ਗਮਤਾ ਤੋਂ ਰਹਿਤ ਹੈ, ਕਿਸੇ ਤੋਂ ਗਮਤਾ ਨਹੀਂ ਪਾਈ ਜਾਂਦੀ ਆਪ ਦੇ ਸਰੂਪ ਦੀ, ਤ੍ਰਿਗੁਣ ਅਤੀਤ ਹੋਣੇ ਕਰਕੇ।
ਅਨੂਪ ਤੇਰਾ ਦਰਸਾਰਾ,
ਹੋ ਜੀ
ਅਨੂਪ ਤੇਰਾ ਦਰਸਾਰਾ।
ਆਪ ਦੀ ਸ਼ਕਤੀ ਨਾਲ ਜਦੋਂ ਸਰੂਪ ਧਾਰ ਲੈਂਦਾ ਦੁਨੀਆ ਨੂੰ ਤਾਰਨ ਵਾਸਤੇ, ਉਹ ਆਪ ਦਾ ਦਰਸ਼ਨ ਵੀ ਉਪਮਾ ਤੋਂ ਰਹਿਤ ਹੈ। ਆਪਣੀ ਇੱਛਾ ਨਾਲ ਕੋਈ ਕਰਮਾਂ ਦੇ ਵਸ ਪੈ ਕੇ ਤਾਂ ਨਾ ਧਾਰਦਾ, ਅਨਕ ਰੂਪ ਖਿਨਮਾ ਕੋਈ ਧਾਰਦਾ, ਉਹ ਆਪ ਦੀ ਸ਼ਕਤੀ ਨਾਲ ਦੇਹ ਧਾਰ ਕੇ ਭਗਤਾਂ ਨੂੰ ਦਰਸ਼ਨ ਦਿੰਦਾ, ਉਹ ਦਰਸ਼ਨ ਵੀ ਆਪਦਾ ਉਪਮਾ ਤੋਂ ਰਹਿਤ ਹੈ।
ਹਉ ਕੁਰਬਾਣੀ ਤੇਰਿਆਂ ਸੇਵਕਾ,
ਅਸੀਂ ਮਹਾਰਾਜ ਆਪਦੇ ਉਹਨਾਂ ਸੇਵਕਾਂ ਪਿਆਰਿਆਂ ਤੋਂ ਕੁਰਬਾਨ ਬਲਿਹਾਰ ਜਾਂਦੇ ਹਾਂ, ਜਿਨ੍ਹਾਂ ਨੂੰ ਮਹਾਰਾਜ ਪਰਮੇਸ਼ਰ ਹਰੀ ਤੇਰਾ ਨਾਮ ਪਿਆਰਾ ਲੱਗਦਾ ਹੈ।
ਜਿਨ ਹਰ ਨਾਮ ਪਿਆਰਾ। ਸਭੇ ਇੱਛਾ ਪੂਰੀਆ,
ਸਾਡੀਆਂ ਸਾਰੀਆਂ ਤੁਸੀਂ ਇੱਛਾ ਪੂਰੀਆਂ ਅੰਮ੍ਰਿਤਸਰ ਸਾਹਿਬ ਰਚਣ ਦੀਆਂ, ਗੁਰੂ ਗ੍ਰੰਥ ਸਾਹਿਬ ਰਚਣ ਦੀਆਂ ਅਤੇ ਸਿੱਖਾਂ ਨੂੰ ਭਾਵ ਭਗਤੀ ਬ੍ਰਹਮ ਗਿਆਨ ਦੇਣ ਦੀਆਂ ਸਾਰੀਆਂ ਇੱਛਾ ਪੂਰੀਆਂ ਕਰਤੀਆਂ ਹਨ।
ਜਾਂ ਪਾਇਆ ਅਗਮ ਅਪਾਰਾ।
ਜਦੋਂ ਮਨ ਦੀ ਗਮਤਾ ਤੋਂ ਪਰੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰਮੇਸ਼ਰ ਆਪ ਨੂੰ ਪਾ ਲਿਆ,
ਗੁਰੂ ਨਾਨਕ ਮਿਲਿਆ ਪਾਰ ਬ੍ਰਹਮ,
ਹੇ ਗੁਰੂ ਨਾਨਕ ਸਾਹਿਬ, ਤੁਸੀਂ ਅਕਾਲ ਪੁਰਖ ਰੂਪ ਆਪ ਹੋ, ਸਾਨੂੰ ਮਿਲੇ ਹੋ।
ਤੇਰਿਆਂ ਚਰਨਾਂ ਕਉ ਬਲਿਹਾਰਾ।
ਆਪ ਦੇ ਚਰਨਾਂ ਕਮਲਾਂ ਤੋਂ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਹਾ, ਆਪਦੇ ਚਰਨਾਂ ਕਮਲਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ ਸੱਚੇ ਪਾਤਸ਼ਾਹ ਜੀ।
ਸਭੇ ਇੱਛਾ
ਇੱਛਾ ਪੂਰੀਆਂ
ਜਾਂ ਪਾਇਆ ਅਗਮ ਅਪਾਰਾ।
ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰੇ ਚਰਨਾਂ ਕੋ ਬਲਿਹਾਰਾ।
ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕਉ ਬਲਿਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।